ਦੁੱਧ ਪੀ ਲਿਆ ਤੇ ਟੂਰ ਤੇ ਜਾਣ ਵਾਸਤੇ ਆਪਣੇ ਸਮਾਨ ਰੈਡੀ ਆ ਤੇ ਆਹ ਡੱਬੇ 'ਚ ਪਾ ਕੇ ਨਾਲ ਲੈ ਕੇ ਜਾਵਾਂ ਕਿਉਂਕਿ ਰਾਹ ਦੇ ਵਿੱਚ ਖਾਧਾ ਜਾਂਦਾ। ਤੇ ਮਖਾਣੇ ਮਖੂਣੇ ਰੱਖ ਲਏ ਆਪਾਂ ਤੇ ਪੈਕਿੰਗ ਆਪਣੀ ਡਨ ਹੋ ਗਈ ਆ ਤੇ ਇਹ ਤੋਂ ਬਾਅਦ ਕੱਲ੍ਹ ਨੂੰ ਚਾਲੇ ਪਾ ਦਾਂਗੇ ਤੇ ਇਹੀ ਗੱਲਬਾਤ ਆ ਬਾਕੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਹੋਵੋਗੇ ਜੀ, ਅਸੀਂ ਵੀ ਠੀਕ ਆ। ਸਾਡੇ ਚੈਨਲ ਲਾਈਕ ਕਰੋ, ਸ਼ੇਅਰ ਕਰੋ, ਸ਼ੇਅਰ ਕਰੋ। ਤੁਹਾਡਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਤੂੰ ਵੀ ਕਹਦੇ।
ਮੈਨੂੰ ਆਉਂਦਾ ਨਹੀਂ। ਆ ਕੀ?
ਇਹਨੂੰ ਤੁਸੀਂ ਜਾਣਦੇ ਹੀ ਆ ਬਈ, ਕਿਰਤੀ ਬੱਚੇ ਨੂੰ। ਦੰਦ ਹੀ ਕੱਢੀ ਜਾਂਦਾ ਇਹ। ਬੁਖਾਰ ਚ ਹੱਸਦੇ ਹੁੰਦੇ ਆ। ਵਧੀਆ ਯਾਰ, ਠੀਕ ਆ, ਬੁਖਾਰ ਚ ਹੱਸਣਾ ਚਾਹੀਦਾ, ਰੋਣਾ ਨਹੀਂ ਚਾਹੀਦਾ। ਇੱਕ ਹੋਰ ਸੱਜਰੀ ਸਵੇਰ ਦੇ ਨਾਲ ਸਵਾਗਤ ਆ ਜੀ ਇੱਕ ਸੱਜਰੇ ਤਾਜੇ ਵਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਆ। ਤੇ ਨਿਕਲਿਆ ਫੇਰ ਸਾਈਕਲਿੰਗ ਤੇ। ਆਸੇ ਪਾਸੇ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਤੇ ਵਧੀਆ ਮਾਹੌਲ ਆ, ਠੰਡ ਠੁੰਡ ਹੈਗੀ ਆ। ਤੇ ਸਾਈਕਲ ਦੀ ਸਰਵਿਸ ਕਰਾ ਕੇ ਅੱਜ ਆਪਾਂ ਇਹਨੂੰ ਰਵਾਂ ਕਰਨ ਵਾਸਤੇ ਆਏ ਸੀਗੇ। ਤੇ ਬਾਕੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਲਈ ਜਲਦ ਸਰਪ੍ਰਾਈਜ਼ ਲੈ ਕੇ ਹਾਜ਼ਰ ਹਾਂ ਤੇ ਐਦਾਂ ਹੀ ਬਣੇ ਰਹੋ। ਬਾਕੀ ਸਾਡੇ ਬਰਾੜ ਸਾਹਿਬ ਸਾਡੇ ਵਿਚਕਾਰ 2 ਦਿਨਾਂ ਬਾਅਦ। ਕੀ ਹਾਲ ਚਾਲ ਬਰਾੜ ਸਾਹਿਬ?
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਵੀਰੇ, ਤੁਸੀਂ 2 ਦਿਨਾਂ ਬਾਅਦ ਆ।
ਹਾਂ, ਉਹ ਵੀ ਇਕੱਠੇ ਹੋਏ ਆ ਅਸੀਂ। ਹੋਰ ਠੀਕ ਠਾਕ ਆ?
ਵਧੀਆ ਵਧੀਆ।
ਹੋਰ ਬਰਾੜ ਸਾਹਿਬ?
ਵਧੀਆ ਜੀ ਵਧੀਆ, ਠੀਕ ਠਾਕ।
ਠੀਕ ਠਾਕ, ਚੜ੍ਹਦੀ ਕਲਾ।
ਹਾਂ, ਪੂਰੀ।
ਜਮਾਂ ਝਲਕਾਂ ਮਾਰਦੇ ਆ ਪੂਰੇ।
ਹਾਂ, ਫੁੱਲ ਫੁੱਲ ਜੀ, ਹਾਂ।
ਠੀਕ ਆ ਤੇ ਓਕੇ ਆ ਬਾਕੀ। ਚਲੋ ਕਰਦੇ ਆ ਗੱਲਬਾਤ ਬਾਕੀ ਸਾਂਝੀ। ਹੋਰ ਬਾਪੂ ਜੀ?
ਕੋਈ
ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਸਾਰੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਕਿਰਪਾ ਜੀ ਤੁਹਾਡੇ।
ਚੜ੍ਹਦੀ ਕਲਾ।
ਦਰਸ਼ਨ ਹੋ ਗਏ।
ਤੁਸੀਂ ਠੀਕ ਠਾਕ ਆ ਜੀ?
ਹਾਂਜੀ, ਬਿਲਕੁਲ, ਮਾਲਕ ਦੀ ਮਿਹਰ ਹੈ।
ਤੇ ਬਾਕੀ ਬਰਾੜ ਸਾਹਿਬ ਇੱਧਰ।
ਹਾਂਜੀ।
ਜਿਹੜਾ ਤੁਰਿਆ ਫਿਰਦਾ ਕਾਇਮ ਹੀ ਕਰ।
ਹੋਰ ਚੜ੍ਹਦੀ ਕਲਾ?
ਹਾਂ, ਪੂਰੀ ਪੂਰੀ ਪੂਰੀ।
ਅੱਜ ਸਵੇਰੇ ਸਵੇਰੇ ਖੂਨ ਵਧਾਇਆ ਜਾਊਗਾ।
ਹਾਂ, ਖੂਨ ਵਧਾਇਆ ਜਾਊਗਾ ਬਿਲਕੁਲ।
ਮੈਨੂੰ ਤਾਂ ਲੋੜ ਵੀ ਆ।
ਹਾਂ, ਬਾਕੀ ਇੱਧਰ ਵੀ। ਕੀ ਨਾਂ ਇਹਦਾ?
ਨੂਰੀ ਨੂਰੀ।
ਨੂਰੀ। ਕਿਵੇਂ ਨੂਰੀ?
ਔਰ ਮੈਂ ਕਹਿੰਦਾ ਰੋਟੀ ਖਾਓ।
ਹੂੰ।
ਮੈਂ ਰੋਟੀ ਮੈਂ ਖਾਊਂਗਾ, ਚਲੇ ਜਾਵਾਂਗਾ। ਮੈਂ ਚੀਜ਼ ਜਿਹੜੀ ਚੀਜ਼ ਮੈਂ ਤੇਰੀ, ਮੈਨੂੰ ਉਹ ਦੇ ਦੇ, ਮੈਂ ਚਲਾ ਜਾਵਾਂ।
ਹੂੰ। ਹੂੰ।
ਮੈਂ ਰਾਜ ਭਾਗ ਲੈ ਲਾ, ਉਹ ਤੇਰਾ ਨਹੀਂ, ਇਹ ਤੈਨੂੰ ਪਿਛਲੇ ਪੁਰਖਾਂ 'ਚ ਮਿਲਿਆ।
ਹੂੰ। ਹੂੰ।
ਹੂੰ।
ਧਨ ਦੌਲਤ ਲੈ ਲਾ, ਉਹ ਤੇਰੀ ਨਹੀਂ, ਤੇ ਪਿੱਛੋਂ ਮਿਲੀ, ਤੂੰ ਲੋਕਾਂ ਦੇ ਵੱਟ ਕੇ ਖਾ ਲਈ,
ਹੂੰ। ਹਾਂ।
ਹੂੰ।
ਤੇਰੇ ਕਿੱਥੋਂ ਆ?
ਹਾਂ।
ਸਰੀਰ ਲੈ ਲਾ, ਉਹ ਵੀ ਤੇਰਾ ਨਹੀਂ।
ਹੂੰ।
ਮਨ ਲੈ ਲਾ, ਉਹ ਵੀ ਤੇਰਾ ਨਹੀਂ,
ਹੂੰ।
ਹਾਂ, ਤੇਰਾ ਤਾਂ ਹੈ ਹੀ ਕੁਛ ਨਹੀਂ।
ਤੇ ਹੈ ਹੀ ਕੁਛ ਨਹੀਂ।
ਹੂੰ।
ਅਰੇ ਫੇਰ ਆ ਮੈਨੂੰ ਆਪਦੀ ਹਉਮੈ ਦੇ ਦੇ,
ਹੂੰ।
ਹਾਂ।
ਹਾਂ, ਆਵਦੀ ਹਉਮੈ ਦੇ ਦੇ।
ਮੈਨੂੰ ਹੋਰ ਕਾਹੇ ਲੋੜ।
ਹਾਂ।
ਹਉਮੈ ਨਹੀਂ ਮਰਦੀ।
ਮਰਦੀ।
ਗੁਰੂ ਸਾਹਿਬ ਕੀ ਆ?
ਹਾਂ।
ਮੈਂ ਤੇ ਤੂੰ ਦਾ ਰੌਲਾ।
ਹਾਂ ਬਸ।
ਮੋਟਾ ਫਾਰਮੂਲਾ ਹੀ ਆ।
ਬਸ ਤੂੰ ਤੂੰ ਕਰੀ ਜਾ ਬਸ, ਠੀਕ ਹੈ, ਤੇ ਜੇ ਮੈਂ ਮੈਂ ਆ ਗਈ ਬਸ ਸਾਰਾ ਕੁਛ ਤੇਰੀ।
ਮੈਂ ਤੇ ਤੂੰ ਦਾ ਰੌਲਾ ਬਸ ਰੌਲਾ ਕਰ ਤੇਰੀ ਤੇਰੀ ਛੁੱਟੀ ਦੀ ਗਈ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਹੋਵੋਗੇ ਜੀ। ਅਸੀਂ ਵੀ ਠੀਕ ਆ। ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸ਼ੇਅਰ ਕਰੋ। ਤੁਹਾਡਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਤੂੰ ਵੀ ਕਹਿ ਦੇ।
ਮੈਨੂੰ ਆਉਂਦਾ ਹੀ ਨਹੀਂ ਤੇ ਸਿਖਾਇਆ ਹੀ ਆ ਕੀ।
ਪ੍ਰਭਪ੍ਰੀਤ ਸਿੰਘ ਤੇ ਜੈਵੀਰ ਸਿੰਘ ਸਾਈਕਲਿਸਟ ਡੀਕੀ ਜਾਂਦੇ ਵੀ ਅੱਜ, ਪਰ ਥੋੜਾ ਜਿਹਾ ਮੁੰਡੇ ਲੇਟ ਆਏ ਆ, ਤਾਂ ਕਰਕੇ ਆਪਾਂ ਫਿਰ ਨਹੀਂ ਜਾਂਦੇ ਹਨਾ ਅੱਜ। ਹੋਰ ਫਿਰ ਬੁਲਾ ਦੇ ਫਿਰ, ਨਮਸਤੇ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਤੂੰ ਵੀ ਬੁਲਾ ਦੇ ਵੀ ਆਹ ਤੇਜ਼ ਆ ਮੁੰਡਾ ਮੈਨੂੰ ਲੱਗਦਾ।
ਸਤਿ ਸ੍ਰੀ ਅਕਾਲ।
ਹੋਰ ਫਿਰ ਕਿਹੜੀ ਕਲਾਸ ਚ ਪੜ੍ਹਦਾ?
ਵਧੀਆ। ਤੀਜੀ ਚ।
ਤੀਜੀ ਚ। ਕਿੱਥੇ?
ਸੰਤ ਬਾਬਾ ਨਛੱਤਰ ਚ।
ਠੀਕ ਆ। ਤੇ ਇਹਨੂੰ ਤੁਸੀਂ ਜਾਣਦੇ ਹੀ ਆ ਬਈ, ਇਲਤੀ ਬੱਚੇ ਨੂੰ। ਦੰਦ ਹੀ ਕੱਢੀ ਜਾਂਦਾ ਇਹ।
ਬੁਖਾਰ ਹੈ ਅੱਜ।
ਬੁਖਾਰ ਚ ਹੱਸਦੇ ਹੁੰਦੇ ਆ।
ਮੈਂ ਹੱਸਦਾ।
ਵਧੀਆ ਯਾਰ, ਠੀਕ ਆ, ਬੁਖਾਰ ਚ ਹੱਸਣਾ ਚਾਹੀਦਾ, ਰੋਣਾ ਨਹੀਂ ਚਾਹੀਦਾ। ਸਮਾਂ ਹੋ ਗਿਆ 5:40 ਦਾ ਤੇ ਆਪਾਂ ਸਾਈਕਲ ਲੈ ਕੇ ਨਿਕਲੇ ਸੀਗੇ ਨਾਲ ਨੰਨੇ ਮੁੰਨੇ, ਤੇ ਪਲੇਟ ਲਵਾ ਕੇ ਲਿਆਉਣੀ ਆ। ਦੇਖਦੇ ਆ ਵੀ ਪੱਤੀ ਜੀ ਵੈਲਡ ਕਰਕੇ ਦਿੰਦਾ ਇਹ ਤੇ ਵੈਲਡਿੰਗ ਵੈਸੇ ਤਾਂ ਹੁੰਦਾ ਨਹੀਂ ਗੈਸ ਵੈਲਡ ਤੇ ਨਾ ਦੂਜਾ ਦੇਸੀ ਹੱਲ, ਜੇ ਕੋਈ ਜੁਗਾੜ ਲਾ ਕੇ ਬਣ ਗਈ ਗੱਲ ਤਾਂ ਦੇਖਦੇ ਆ ਵੀ ਕੀ ਬਣਦਾ, ਕਿਉਂਕਿ ਬਾਅਦ ਚੋਂ ਪਲੇਟ ਵੀ ਆਪਣੀ ਬਾਨੀ ਦਿੱਤੀ ਹੋਈ ਆ, ਕਸਾਂਗੇ ਤੇ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਅੱਜ ਦਾ ਵਲੌਗ ਕੋਈ ਖਾਸ ਨਹੀਂ ਬਣਿਆ, ਕਿਉਂਕਿ ਫਿਰ ਆਪਾਂ 2 ਦਿਨਾਂ ਦਾ ਇਹਨੂੰ ਇਕੱਠਾ ਕਰਾਂਗੇ, ਕਿਉਂਕਿ ਅੱਜ ਕਿਤੇ ਜਾਇਆ ਨਹੀਂ ਗਿਆ ਨਾ, ਸਵੇਰ ਦੀ ਰਾਈਡ ਵੀ ਛੋਟੀ ਰਹਿ ਗਈ ਆਪਣੀ ਤੇ ਸ਼ਾਮ ਨੂੰ ਵੈਸੇ ਹੀ ਨਹੀਂ ਜਾਏਗਾ, ਕਿਉਂਕਿ ਅੱਜ 3 ਦਿਨਾਂ ਦੀ ਛੁੱਟੀ ਤੋਂ ਬਾਅਦ ਕੰਮ ਕਰਨ ਲੱਗੇ ਸੀਗੇ। ਤੇ ਬਾਕੀ ਸੈਨਾ ਪਿੱਛੇ ਆ ਰਹੀ ਆ। ਨਾ ਬਈ ਹੱਥ ਨਾ ਛੱਡ। ਇਹ ਸਾਡਾ
ਖੜੀ
ਕੀ ਨਾਂ ਸੀ? ਕੋਨੂ।
ਹੈ।
ਕੀ ਨਾਂ ਸੀਗਾ? ਕੋਨੂ ਕੇ ਮੋਨੂ? ਓਏ ਕੱਪਾ। ਕੱਪਾ ਤੀਜਾ ਨਾਮਕਰਨ ਕਰਤਾ ਇਹਦਾ ਬਈ।
ਕੁੰਭਕਰਨ।
ਇੱਕ ਹੋਰ ਸੋਹਣੀ ਸਵੇਰ ਦੇ ਨਾਲ ਸਵਾਗਤ ਹੈ ਜੀ ਇੱਕ ਸੋਹਣੇ ਜਿਹੇ ਵਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਆ। ਤੇ ਅੱਜ 21 ਨਵੰਬਰ ਸਾਲ 2025, ਦਿਨ ਹੈਗਾ ਸ਼ੁੱਕਰਵਾਰ ਦਾ, ਸਮਾਂ 6:30 ਹੋ ਗਿਆ ਤੇ ਆਪਾਂ ਫੇਰ ਸਾਈਕਲਿੰਗ ਤੇ ਆ। ਤੇ ਬਾਬਾ ਜੀ ਨੇ ਅੱਜ ਤੋਂ ਸ਼ਾਮ ਨੂੰ ਕਰਤੀ ਸ਼ੁਰੂ, ਕਿਉਂਕਿ ਧੁੰਦ ਧੁੰਦ ਦਾ ਦਿਨ ਆ ਗਿਆ ਤੇ ਔਖਾ ਹੁੰਦਾ ਵਾ ਬਾਅਦ ਚੋਂ, ਕਿਉਂਕਿ ਡਰਾਈਵਿੰਗ ਆਪਣੀ ਪਤਾ ਹੀ ਆ ਤੁਹਾਨੂੰ ਇੰਡੀਆ ਦੇ ਵਿੱਚ ਕਿਵੇਂ ਆ। ਤੇ ਬਾਕੀ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ 'ਚ ਐਨ 9 ਬਰ 9 ਆ। ਤੇ ਬਸ ਦਿਨ ਇੱਕ ਅੱਧਾ ਹੋਰ ਆ ਤੇ ਸਰਪ੍ਰਾਈਜ਼ ਰੈਡੀ ਆ ਤੁਹਾਡੇ ਲਈ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਆਪਣੇ ਆਂਢੀ ਗੁਆਂਢੀਆਂ, ਮਿੱਤਰਾਂ, ਯਾਰਾਂ, ਬੇਲੀਆਂ, ਰਿਸ਼ਤੇਦਾਰਾਂ ਕਿਸੇ ਨੂੰ ਨਾ ਛੱਡਿਓ, ਸ਼ੇਅਰ ਕਰਨ ਵਾਲਾ ਐਨ ਦੱਬ ਕੇ ਤੁੱਕੀ ਪੱਟ ਦਿਓ ਜਮਾਂ। ਤੇ ਨਾਲ ਦੀ ਨਾਲ ਆਪਣੇ 1K ਵੀ ਹੋਣ ਵਾਲੇ ਆ, ਉਹ ਵੀ ਤੁਹਾਡੀ ਜ਼ਿੰਮੇਵਾਰੀ ਆ। ਤੇ ਬਾਕੀ ਸਾਡੇ ਗਗਨਾ ਜੀ, ਕੀ ਹਾਲ ਚਾਲ ਨੇ?
ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਚੱਲਦੇ ਆ ਹੁਣ, ਬਾਕੀ ਕੱਲ੍ਹ ਨੂੰ ਦੇਖਦੇ ਆ, ਲੰਬੀ ਰਾਈਡ ਲਾਉਣ ਬਾਰੇ ਸੋਚਦੇ ਆ। ਤੇ ਤਿੰਨ ਕੁ ਜਣੇ ਹੋਵਾਂਗੇ, ਮੈਂ, ਗਗਨਾ ਤੇ ਪਿੰਦਾ। ਤੇ ਮਹਾਰਾਜ ਰੱਖੇ ਸੁੱਖ ਤੇ ਲੰਬੀ ਰਾਈਡ ਲਾਵਾਂਗੇ। ਤੇ ਬਾਕੀ ਚੱਲਦੇ ਆ ਹੁਣ ਇੱਥੋਂ, ਇੱਕ ਪਾਸਾ ਆਪਣਾ ਕੰਪਲੀਟ ਹੋ ਗਿਆ 8-9 ਕਿਲੋਮੀਟਰ, ਤੇ ਚੱਲਦੇ ਆ, ਬਾਕੀ ਸ਼ਾਮ ਨੂੰ ਕਰਾਂਗੇ। ਮਿਲਦੇ ਆ ਫਿਰ ਅੱਜ ਪੂਰੇ ਦਿਨ ਦੇ ਨਾਲ ਤੁਹਾਨੂੰ ਸਾਰੀ ਗੱਲਬਾਤ ਕਰਦੇ ਆਵਾਂਗੇ ਸਾਂਝੀ। ਧੰਨਵਾਦ ਜੀ। ਸਮਾਂ 7 ਵਜੇ ਦਾ ਹੋ ਗਿਆ ਤੇ ਆਪਾਂ ਪਹੁੰਚ ਗਏ ਆ ਪਿੰਡ। ਹੋਰ ਬਾਪੂ ਠੀਕ ਠਾਕ ਆ? ਇਹ ਮੰਡੀ ਦੇ ਵਿੱਚ ਹਜੇ ਵੀ ਕੰਮ ਚਾਲੂ ਆ, ਖਤਮ ਨਹੀਂ ਹੋਇਆ ਹਜੇ। ਸਾਹਮਣੇ ਗਰਾਊਂਡ। ਟਾਈਮ ਹੋ ਗਿਆ 7:30 ਦਾ ਤੇ ਆਪਾਂ 20 ਕਿਲੋਮੀਟਰ ਸਾਈਕਲਿੰਗ ਕਰਕੇ ਪਹੁੰਚ ਗਏ ਘਰੇ। ਤੇ ਬਾਕੀ ਤੋਤੇ ਦੇਖ ਸਕਦੇ ਹੋ ਤੁਸੀਂ, ਐਂ ਪੂਰੇ ਚੋਗਾ ਚੁਗਣ ਵਾਸਤੇ ਬੈਠੇ ਉਡੀਕ ਕਰਦੇ, ਪਤਾ ਨਹੀਂ ਪਾਤਾ ਕਿ ਨਹੀਂ। ਆਂਟੀ ਗਈ ਆ ਬਾਹਰ, ਡਿਊਟੀ ਲਾ ਕੇ ਗਈ ਆਪਣੀ। ਘਰ ਦੇ ਪਾ ਦਿੰਦੇ ਹੁੰਦੇ ਵੈਸੇ, ਪੱਕੇ ਹੀ ਆਉਂਦੇ ਇਹ ਬਈ। ਘਟ ਗਏ ਹੁਣ ਤਾਂ ਪੰਛੀ, ਚਲੋ ਵਧੀਆ ਗੱਲ ਆ, ਆਉਂਦੇ ਇੱਥੇ। ਟਾਈਮ ਹੋ ਗਿਆ 8:45 ਦਾ ਤੇ ਆਪਾਂ ਨਹਾ ਧੋ ਕੇ ਹੋ ਗਏ ਸੀਗੇ ਰੈਡੀ। ਤੇ ਸਾਈਕਲ ਦੇ ਪਲੇਟ ਵਾਸਤੇ ਪੱਤੀ ਜਿਹੀ ਵੈਲਡ ਕਰਾਉਣੀ ਆ, ਰੋਟੀ ਖਾ ਕੇ ਚੱਲਦੇ ਆ, ਦੇਖਦੇ ਆ ਕੀ ਹੱਲ ਕਰਦਾ। ਫਿਰ ਪਲੇਟ ਪਲੂਟ ਬਾਨੀ ਦਿੰਨੇ ਆ ਤੇ ਦਿਖਾਉਣੇ ਆ ਤੁਹਾਨੂੰ ਕੀ ਲਿਖਿਆ ਹੋਊਗਾ ਫਿਰ ਪਲੇਟ ਦੇ ਉੱਤੇ। ਕੌਫੀ ਦੇ ਨਾਲ ਨੂਣ ਮਿਰਚਾਂ ਵਾਲੇ ਪਰੌਂਠੇ, ਵਾਹਵਾ ਟਾਈਮ ਬਾਅਦ ਅੱਜ। ਚੱਲ ਪਏ ਆ ਪਲੇਟ ਲਵਾਉਣ ਵਾਸਤੇ ਤੇ ਦੇਖਦੇ ਆ ਮਿਸਤਰੀ ਮਿਲਦਾ ਤੇ ਕਰਦਾ ਹੱਲ ਕੋਈ। ਕਿਵੇਂ ਬਾਬਾ? ਮਿਸਤਰੀ ਫੇਰ ਨਹੀਂ ਮਿਲਿਆ ਬਈ ਅੱਜ ਤੇ ਮੁੜਿਆ ਏ ਫੇਰ ਦੁਬਾਰਾ। ਪਤਾ ਨਹੀਂ ਕੀ ਚੱਕਰ ਆ। ਟੂਰ ਸਹੀ ਸਲਾਮਤ ਵਧੀਆ ਰਹੇ, ਪਹਿਲਾ ਕੰਮ ਹੀ ਕਰਾਉਣਾ ਸੀ, ਪਹਿਲਾਂ ਹੀ ਅੜਿਆ ਤੁਰਿਆ ਆਉਂਦਾ। ਸਾਈਕਲ ਸੈੱਟ ਹੋ ਗਿਆ ਤੇ ਨਿੱਕਾ ਜਿਹਾ ਕੰਮ ਹੈ, 5 ਮਿੰਟ ਦਾ ਕੰਮ ਵੀ ਨਹੀਂ ਹੈਗਾ ਤੇ ਕੰਮ ਅੜਿਆ ਆਉਂਦਾ। ਬਾਕੀ ਦੇਖੋ ਧਰਮਸ਼ਾਲਾ।
ਦੇਖੋ ਬਈ ਆਪਣਾ ਵਲੌਗ ਦੇਖੀ ਜਾਂਦਾ, ਲੈ ਕਿੱਡਾ ਸ਼ਰਾਰਤੀ ਹੈ ਜਵਾਕ ਜਿਹਾ। ਲੈ ਓਏ ਓਏ ਸ਼ਰਾ, ਬਿਜ਼ੀ ਆ ਵਲੌਗ ਵੇਖਣ ਚ ਆਪਣਾ। ਦਾ ਬਈ ਆਪਣਾ 2 ਦਿਨਾਂ ਤੋਂ ਹੱਲ ਨਹੀਂ ਸੀ ਹੋ ਰਿਹਾ, ਬਾਈ ਮਿਲਦਾ ਨਹੀਂ ਸੀਗਾ ਤੇ ਬਿਹਾਰ ਵਾਲਿਆਂ ਤੋਂ ਹੱਲ ਤਾਂ ਹੋਇਆ ਨਹੀਂ, ਤੇ ਆਪਣੇ ਜਗਾੜੀ ਪੰਜਾਬੀਆਂ ਨੇ ਕੀਤਾ ਹੱਲ, ਦੇਖ ਸਕਦੇ ਹੋ ਬਈ। ਐਨ ਮੈਂ ਨਾ ਸਿਰਾ ਲਵਾਤਾ, ਕੈਰੀਅਰ ਟੁੱਟਦਾ ਟੁੱਟ ਜੂ ਬਾਈਆਂ ਦਾ ਵੀ, ਇਹ ਨਹੀਂ ਕਿਸੇ ਬਾਈ ਜਾਂਦਾ। ਹੋਰ ਬਈ ਕੀ ਹਾਲ ਚਾਲ ਨੇ? ਠੀਕ ਠਾਕ?
ਹਾਂਜੀ, ਵਧੀਆ ਬਾਈ, ਠੀਕ ਠਾਕ।
ਕੋਕੇ ਜੜ ਤੇ ਜਮਾ ਹੈ?
ਹਾਂਜੀ ਹਾਂਜੀ।
ਠੀਕ ਆ, ਤੇ ਜਮਾ ਹੀ ਨਹੀਂ।
ਇਹ ਨਹੀਂ ਟੁੱਟਦਾ ਗਾ ਸਾਰੀ ਉਮਰ ਇਹ।
ਤੇ ਬਾਕੀ ਬਾਈ ਕਿਸੇ ਨੇ ਜੇ ਗੇਟ ਗਰਿੱਲਾਂ ਦੇ ਜਾਂ ਕੋਈ ਵੀ ਕੰਮ ਕਰਾਉਣਾ ਹੋਵੇ ਤਾਂ ਜ਼ਰੂਰ ਹਾਜ਼ਰੀ ਲਵਾਇਓ ਬਾਈ ਕੋਲੇ। ਕਿਉਂ ਬਾਈ?
ਹਾਂਜੀ ਹਾਂਜੀ, ਜ਼ਰੂਰ ਸੰਪਰਕ ਕਰਿਓ।
ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਤੇ ਆਹ ਬਾਈ ਦੀ ਦੁਕਾਨ ਆ, ਅਮਨਦੀਪ ਸਟੀਲ ਵੈਲਡਿੰਗ ਵਰਕਸ, ਦੇਖ ਸਕਦੇ ਹੋ ਵੀ ਆਹ ਕੋਈ ਬੰਦਾ ਇੱਥੇ ਗੇਟ ਗਰਿੱਲਾਂ ਚਗਾਠਾਂ। ਪਲੇਟ ਲਵਾਉਣ ਵਾਸਤੇ ਪੱਤੀ ਦਾ ਹੱਲ ਹੋਇਆ ਤੇ ਹੁਣ ਪਲੇਟਾਂ ਵਾਲਾ ਬਾਈ ਹੈ ਨੀਗਾ ਦੁਕਾਨ ਤੇ, ਦੁਕਾਨ ਬੰਦ ਆ। ਤਾਂ ਫੇਰ ਪਿੰਡ ਤੋਂ ਗੇੜਾ ਲਾ ਕੇ ਘਰ ਨੂੰ। ਕੰਮ ਅੱਧ ਪਚੱਧੇ ਰਹੀ ਜਾਂਦੇ, 2-3 ਦਿਨਾਂ ਤੋਂ ਐਂ ਹੋਈ ਜਾਂਦਾ ਕੰਮ। ਤੇ ਚਲੋ ਦੇਖਦੇ ਆਂ ਕੀ ਬਣਦਾ। ਬਈ ਤੇ ਭੋਲਾ ਸਿੰਘ ਆ ਰਿਹਾ ਸੀ, ਸਤਨਾਮ ਸਿੰਘ ਭੋਲਾ ਚੌੜਨਾ ਕਹਿੰਦੇ। ਕੀ ਹਾਲ ਚਾਲ ਬਈ ਸਤਨਾਮ ਸਿੰਘ?
ਵਧੀਆ ਜੀ।
ਕਿੱਧਰੋਂ ਜਿੱਤ ਲਿਆ ਟਰੋਫੀ?
ਇਹ ਸਟੇਟ 'ਚ ਮਿਲੀ ਆ ਵੀਰੇ, ਮੋਗੇ ਜ਼ਿਲ੍ਹੇ 'ਚੋਂ ਜਿੱਤੇ ਸੀਗੇ ਅਤੇ ਸਟੇਟ ਖੇਡਣ ਗਏ ਸੀ ਗੁਰਦਾਸਪੁਰ ਅਤੇ ਉੱਥੋਂ ਥਰਡ ਪੁਜ਼ੀਸ਼ਨ ਆਈ ਸੀਗੀ।
ਕਿਹੜੀ ਖੇਡ 'ਚ?
ਜੂਡੋ 'ਚ।
ਜੂਡੋ 'ਚ। ਠੀਕ ਆ ਬਈ, ਵਧਾਈਆਂ ਫਿਰ ਤਾਂ ਬਹੁਤ ਬਹੁਤ।
ਸੌ ਵਧਾਈਆਂ ਜੀ।
ਤੇ ਕੀ ਐਪਰੀਸ਼ੀਏਟ ਕਰਨਾ ਚਾਹੇਗਾ ਹੋਰਾਂ ਬੱਚਿਆਂ ਨੂੰ ਵੀ?
ਇਹ ਵੀ ਜੂਡੋ ਸਾਰਿਆਂ ਨੂੰ ਖੇਡਾਂ ਨਾਲ ਜੁੜਨਾ ਚਾਹੀਦਾ ਵੀ ਖੇਡਾਂ ਵੱਲ ਵੀ ਧਿਆਨ ਦੇਣਾ ਚਾਹੀਦਾ।
ਹਾਂ ਵੀ ਫੋਨਾਂ ਤੇ ਗੇਮਾਂ ਨਾ ਖੇਡੋ, ਵੀ ਦੂਜੀਆਂ ਖੇਡਾਂ ਜ਼ਰੂਰ ਖੇਡੋ ਹਨਾ।
ਫੋਨਾਂ 'ਤੇ ਗੇਮਾਂ ਨਾ ਖੇਡੋ ਵੀ, ਦੂਜੀਆਂ ਖੇਡਾਂ ਜ਼ਰੂਰ ਖੇਡੋ।
ਠੀਕ ਆ, ਚੱਲ ਬਈ ਵਧਾਈਆਂ ਤੈਨੂੰ ਬਹੁਤ ਬਹੁਤ ਸਾਰੇ ਪਰਿਵਾਰ ਨੂੰ ਹਨਾ।
ਸੌ ਵਧਾਈਆਂ।
ਤੇ ਚੱਕ ਦੇ ਫੱਟੇ ਫਿਰ ਹੈਂ। ਹੋਰ ਵੀ ਗਾਂਹ ਖੇਡ ਆਉਣੀ ਕੋਈ?
ਹਾਂ, ਹੋਰ ਜੂਡੋ ਹੋਣੀ ਹੈ ਫਿਰ ਵੀ।
ਠੀਕ ਆ, ਇਦੋਂ ਅਗਲਾ?
ਹਾਂ।
ਠੀਕ ਆ, ਉਦੋਂ ਗਾਂਹ ਕਿੱਥੇ ਖੇਡਣ ਜਾਣਾ?
ਉਦੋਂ ਅਗਾਂਹ ਹੁਣ ਤਾਂ ਨਹੀਂ ਜਾਣਾ, ਅਗਲੀ ਵਾਰੀ ਖੇਡ ਆਊਗੀ ਜੂਡੋ ਅਤੇ ਕਰੈਸ਼, ਉਦੋਂ ਖੇਡਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ, ਚੱਲ ਵਧੀਆ ਵਧੀਆ ਬਾਈ। ਸਮਾਂ ਹੋ ਗਿਆ 3:30 ਦਾ ਤੇ ਆਪਾਂ ਚੱਲ ਪਏ ਆ ਫੇਰ ਸਾਈਕਲਿੰਗ ਤੇ। ਇੱਧਰੋਂ ਸਾਡੇ ਭੋਲਾ ਜੀ ਵੀ ਆ ਗਏ ਆ ਤੇ ਚੱਲਦੇ ਆ, ਦੇਖਦੇ ਆ ਗਗਨਾ ਨਿਕਲਦਾ ਬਾਹਰ ਕਿ ਨਹੀਂ ਨਿਕਲਦਾ। ਫੋਨ ਤਾਂ ਆ ਗਿਆ ਸੀ ਵੈਸੇ। ਸਮਾਂ ਹੋ ਗਿਆ 5 ਵਜੇ ਦਾ ਤੇ ਆਪਾਂ ਪਹੁੰਚੇ ਸੀਗੇ Prem painter and computer arts ਹੈ,
Prem Raj painter, Prem Raj painter.
Prem Raj painter and computer arts ਤੇ ਪਲੇਟ ਆਪਣੀ ਰੈਡੀ ਹੋਣ ਵਾਸਤੇ ਦੇਤੀ ਆ ਬਾਈ ਨੂੰ।
ਇੱਥੇ ਕਹਿੰਦਾ ਸੀ।
ਹੋਰ ਬਾਈ ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਜੀ।
ਚੜ੍ਹਦੀ ਕਲਾ?
ਹਾਂਜੀ।
ਠੀਕ ਆ। ਬਾਈ ਕਹਿੰਦਾ ਫਿਰ ਮੈਂ ਪਿੰਡ ਤੁਹਾਡੇ ਭੇਜ ਦੂੰਗਾ, ਬਾਈ ਆਪਣੇ ਪਿੰਡੋਂ ਜਾਂਦਾ ਹੈਗਾ ਕਮਲ, ਉਹਦੇ ਹੱਥ ਭੇਜ ਦੂੰਗਾ। ਤੇ ਤੁਹਾਨੂੰ ਛੋਟੀ ਝਲਕ ਮਰਾ ਦਈਏ।
ਲਓ ਬਈ, ਸਰਪ੍ਰਾਈਜ਼ ਤੁਹਾਡੇ ਵਾਸਤੇ। ਤੇ ਚੱਲਦੇ ਆ ਹੁਣ ਪਿੰਡ, ਕਿਉਂਕਿ ਆਪਾਂ ਸਾਈਕਲਾਂ ਤੇ ਆਏ ਸੀ, ਨਹੀਂ ਤਾਂ ਥੋੜਾ ਟਾਈਮ ਰੁਕ ਜਾਂਦੇ। ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਪਹੁੰਚੀਏ। ਤੇ ਬਾਕੀ ਚੱਲਦੇ ਆ, ਬਾਈ ਦੀ ਤੁਹਾਨੂੰ ਦੁਕਾਨ ਵੀ ਦੱਸ ਦਿੰਨੇ ਆ ਵੀ ਐਡਰੈਸ, ਜੇ ਕਿਸੇ ਨੇ ਕੋਈ ਵੀ ਕੰਮ ਹੋਵੇ ਤਾਂ ਕਰਾਉਣਾ ਹੋਵੇ ਬਾਈ ਕੋਲੇ ਜ਼ਰੂਰ ਪਹੁੰਚਿਓ। ਤੇ ਪ੍ਰੇਮ ਰਾਜ ਪੇਂਟਰਸ ਇਹ ਹੈਗਾ ਵੀ ਜਦੋਂ ਆਪਾਂ ਮੁੱਦਕੀ ਤੋਂ ਜਾਂਦੇ ਹੈਗੇ ਆ ਆਪਾਂ ਤਲਵੰਡੀ ਵੱਲ ਨੂੰ ਪੁਰਾਣੇ ਰੋਡ ਤੇ, ਬਾਜ਼ਾਰ ਵਾਲੀ ਸੜਕ ਤੇ, ਜਦੋਂ ਆਪਾਂ ਪੁਰਾਣੇ ਰੋਡ ਤੋਂ ਹਾਈਵੇ ਚੜ੍ਹਨਾ ਹੁੰਦਾ ਉਧਰ ਆ ਬਈ। ਤੇ ਬਾਕੀ ਦੇਖ ਸਕਦੇ ਹੋ ਬਾਈ ਕੋਲੇ ਸਟਿੱਕਰ ਸਟੁੱਕਰ ਸਾਰੇ ਸਿੱਧੂ ਮੂਸੇ ਵਾਲਾ ਤੇ ਆਹ ਬਾਕੀ ਸਾਰੇ ਹੈਗੇ ਆ। ਤੇ ਪੂਰਾ ਘੈਂਟ ਕੰਮ ਆ, ਜਰੂਰ ਪਹੁੰਚਿਓ ਬਾਈ ਕੋਲੇ, ਦਿਓ ਮੌਕਾ ਸੇਵਾ ਦਾ। ਜੇ ਕਿਸੇ ਨੇ ਨੰਬਰ ਪਲੇਟਾਂ ਜਾਂ ਕੁਝ ਵੀ ਬਣਾਉਣਾ ਹੋਵੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਆ। ਤੇ ਬਾਈ ਆਪਦਾ ਨੰਬਰ ਮਾੜਾ ਜਿਹਾ ਬੋਲ ਦਿਓ।
9855737938।
9855537938।
9855737938।
9855737938।
ਹਾਂਜੀ।
ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾ ਵੀ ਦੇਵਾਂਗੇ ਤੇ ਜਰੂਰ ਕੰਟੈਕਟ ਕਰਿਓ ਬਾਈ ਨਾਲ ਤੇ ਆਪਣੀ ਪਲੇਟ ਵੀ ਲਾ ਕੇ ਤੁਹਾਨੂੰ ਦਿਖਾਵਾਂਗੇ। ਧੰਨਵਾਦ ਬਾਈ ਜੀ, ਬਣੇ ਰਹੋ ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਆ ਕਰੋ। ਆਪਣਾ ਇੱਕੋ ਹੀ ਚੈਨਲ ਆ PUNJABI MUSAFIR। ਸਮਾਂ ਹੋ ਗਿਆ 5:15 ਦਾ ਤੇ ਆਪਾਂ ਪਲੇਟ ਦਾ ਕਹਿ ਕੇ ਤੇ ਆ ਗਏ ਸੀਗੇ, ਬਾਈ ਕਹਿੰਦਾ ਜੀ ਭੇਜ ਦੇਂਗੇ ਉਹਦੇ ਹੱਥ। ਤੇ ਹੁਣ ਪੇਟ ਪੂਜਾ ਦਾ ਟਾਈਮ ਆ ਗਿਆ। ਕੀ ਗੱਲ ਆ, ਹੈ ਪਕੌੜਿਆਂ ਦਾ ਘਰੇ ਨਹੀਂ ਦਿਖਾਉਣਾ ਵੀ ਪਕੌੜੇ ਖਾਣਾ ਹੈ? ਤੇ ਬਈ ਮੈਂ ਤਾਂ ਦਿਖਾਊਂਗਾ। ਗਗਨਾ ਕਹਿੰਦਾ ਵੀ ਪਕੌੜਿਆਂ ਵਾਲੀ ਵੀਡੀਓ ਨਾ ਬਣਾ, ਵੀ ਘਰ ਦੇ ਵਲੌਗ ਦੇਖ ਲੈਣਗੇ, ਤੇ ਪਰ ਦਿਖਾਵਾਂਗੇ ਵੀ। ਆਪਾਂ ਪਹੁੰਚੇ ਆ ਬਈ ਸੁਨੀਲ ਪਕੌੜਿਆਂ ਵਾਲਾ, 45 ਸਾਲ ਪੁਰਾਣੀ ਤੇ ਮਸ਼ਹੂਰ ਦੁਕਾਨ। ਹੋਰ ਬਈ ਠੀਕ ਠਾਕ ਆ? ਬਈ ਮੈਂ ਨਾ ਤੇਰੀ ਦੁਕਾਨ ਯਾਰ, ਅਸੀਂ ਇੱਥੇ ਆਉਂਦੇ ਰਹੇ ਨਿੱਕੇ ਹੁੰਦੇ ਤੇ ਤੇਰੀ ਦੁਕਾਨ ਤੋਂ ਕਦੇ ਪਕੌੜੇ ਖਾਣ ਦਾ ਟਾਈਮ ਨਹੀਂ ਲੱਗਿਆ।
ਬਣਾ ਵੀਡੀਓ ਬਾਈ।
ਮੈਂ ਏਡਾ ਹੋ ਗਿਆ, ਮੈਂ ਨਿੱਕੇ ਹੁੰਦੇ ਵੇਖਦੇ ਹੀ, ਪਰ ਅੱਜ ਟਾਈਮ ਆਇਆ। ਹਾਂ, ਮੈਂ ਇਹਨੂੰ ਕਹੀ ਜਾਂਦੇ, ਕਹਿੰਦਾ ਖਵਾ ਕੇ ਲਿਆਊਂ। ਮੈਂ ਕਿਹਾ ਯਾਰ ਦੁਕਾਨ ਤੋਂ ਲੰਘਦੇ ਲੁੰਘਦੇ ਜ਼ਰੂਰ ਹੈ, ਪਰ ਕਦੇ ਸਵਾਬ ਨਹੀਂ ਬਣਿਆ। ਹੋਰ ਠੀਕ ਠਾਕ ਆ? ਸੁਨੀਲ ਬਈ ਕਿਹਦਾ ਨਾਮ ਆ? ਫਾਦਰ ਸਾਹਿਬ ਦਾ। ਠੀਕ ਆ ਬਈ। ਤੇ ਹੁਣ ਤੁਸੀਂ ਖੜਦੇ ਇੱਥੇ ਆ? ਠੀਕ ਆ। ਮੈਂ ਤਾਂ ਲੱਗਿਆ ਕਦੇ ਹੈ ਨਹੀਂ ਅੱਜ, ਥੱਲੇ ਜੇ ਕੀਤੇ ਪਏ ਆ ਨਾ, ਇਹ ਤਾਂ ਲੰਘ ਚੱਲੇ ਸੀਗੇ। ਉਹ ਵੇਖੀ ਵੱਜ ਗਏ ਤੇ ਬੜੇ ਹੋ ਗਿਆ ਬਈ ਆਪਣੇ ਰੈਡੀ, ਤੇ ਇਧਰ ਗਗਨਾ ਵੀ ਰੈਡੀ ਆ।
ਸੌਸ ਹੀ ਹੈ।
ਕਿਉਂਕਿ ਬਈ ਐਕਸਰਸਾਈਜ਼ ਕਰੋ ਤੇ ਸਾਰਾ ਕੁਝ ਮਾਫ ਆ। ਖਾਓ ਪੀਓ ਐਸ਼ ਕਰੋ ਨਜ਼ਾਰੇ ਲਓ।
ਹਾਂ, ਬਾਪੂ ਮਹਿੰਦਰ ਸਿੰਘ ਖਾਲਸਾ ਦਾ ਹੁੰਦਾ, ਐਕਸਰਸਾਈਜ਼ ਨਾਲ ਸਾਰਾ ਕੁਝ ਥੱਲੇ ਆ।
ਹਾਜ਼ਮ ਹੀ ਆ ਬਈ, ਖਾਓ ਪੀਓ ਤੇ ਨਜ਼ਾਰੇ ਲਓ, ਕਿ ਨਹੀਂ? ਐਵੇਂ ਟੈਨਸ਼ਨ ਨਾ ਲਓ, ਕੋਈ ਪਤਾ ਨਹੀਂ ਕੀ ਹੋ ਜਾਣਾ। ਬੁੱਲੇ ਵੱਢੋ ਬਈ। ਪਹੁੰਚ ਗਏ ਇਹ ਗਿੱਲੀ ਤੇ ਅਚਾਨਕ ਸਾਨੂੰ ਮਿਲਿਆ ਸਾਈਕਲਿਸਟ ਪਿੰਦਾ ਗਿੱਲ। ਠੀਕ ਠਾਕ ਆ ਬਾਈ?
ਇਹ ਬਾਈ ਫਰੀਦਕੋਟ ਵੀ ਸਾਈਕਲ ਚਲਾ ਕੇ ਲੈ
ਠੀਕ ਠਾਕ ਨੇ।
ਠੀਕ ਆ।
ਕੇ ਆਈ।
ਹਾਂ, ਤੇ ਬਾਕੀ ਕੱਲ ਨੂੰ ਮਿਲਦੇ ਆ ਰਾਈਡ ਤੇ ਆਪਾਂ, ਠੀਕ ਆ? ਹੋਰ ਘਰ ਪਰਿਵਾਰ ਠੀਕ ਆ?
ਸੇਵਾ ਲੰਮੀ ਘੱਟ ਤੋਂ ਘੱਟ 100 ਕਿਲੋਮੀਟਰ ਵਾਟ ਦੇ।
ਹਾਂ, ਜ਼ਰੂਰ ਕਰਾਂਗੇ, ਨਾਲੇ ਚਾਹ ਪਾਣੀ ਛਕਾਂਗੇ।
ਹਾਂ, ਸਾਂਦਰੇ ਸਾਂਦਰੇ।
ਹਾਂ, ਤੇ ਆ ਬਈ ਬਾਥਰੂਮ ਬਣਾਇਆ ਸਿਰਾ ਯਾਰ, ਆਹ ਤਾਂ ਘੈਂਟ ਬਣਾਇਆ ਕੰਮ ਯਾਰ।
ਕੰਮ ਬਹੁਤ ਵਧੀਆ ਸਾਡੇ ਪਿੰਡ ਦਾ।
ਸਾਡਾ ਵੀ ਪਿੰਡ ਆ ਬਈ ਇਹ।
ਆਪਣੇ ਪਿੰਡ।
ਇਹੋ ਜਿਹੇ ਕੰਮ ਬਈ ਹਰੇਕ ਪਿੰਡ ਦੇ ਵਿੱਚ ਹੋਣੇ ਚਾਹੀਦੇ। ਦੇਖ ਸਕਦੇ ਹੋ ਪੂਰਾ ਸਿਰਾ ਲਵਾਇਆ ਪਿਆ। ਤੇ ਗਗਨੇ ਆਪਾਂ ਵੀ ਇਹੋ ਜਿਹਾ ਕਰਾਈਏ ਕੰਮ, ਆਈ ਲਵ ਭਲੂਰ ਵਾਲਾ।
ਆਪਣੇ ਇਕੱਲੇ ਪਰਚੇ ਹੀ ਹੋ ਸਕਦੇ ਬਈ।
ਆਈ ਲਵ ਭਲੂਰ, ਆਈ ਲਵ ਗਿੱਲ ਹੈ। ਸਿਰਾ ਯਾਰ ਵਧੀਆ।
ਆਪਣੇ ਆਈ ਲਵ ਪਰਚੇ ਇਹੀ ਹੋ ਸਕਦੇ।
ਠੀਕ ਆ, ਚੱਲ ਚੰਗਾ ਬਈ, ਓਕੇ ਫਿਰ, ਧੰਨਵਾਦ। ਚੰਗਾ, ਬਾਏ ਬਾਏ। ਤੇ ਸਵੇਰੇ ਉਹ ਲਈ ਆਈ ਚੰਗਾ। ਸਮਾਂ ਹੋ ਗਿਆ 6:45 ਦਾ ਤੇ ਆਪਾਂ 25 ਕਿਲੋਮੀਟਰ ਸਾਈਕਲਿੰਗ ਕਰਕੇ ਪਹੁੰਚ ਗਏ ਸੀਗੇ ਪਿੰਡ। ਤੇ ਬਾਕੀ ਚੱਲਦੇ ਆਂ ਘਰੇ, ਰੋਟੀ ਪਾਣੀ ਛਕਦੇ ਆਂ ਤੇ ਨਾਲੇ ਸਮਾਨ ਸੱਲਾ ਪਾਉਣੇ ਬੈਗਾਂ ਦੇ ਵਿੱਚ, ਕਰਦੇ ਆਂ ਤਿਆਰੀ। ਦਿਨ ਰਹਿ ਗਏ ਦੋ ਆਪਣੇ। ਛੇਤੀ ਤੁਹਾਨੂੰ ਵੱਡੀ ਅਪਡੇਟ ਦਿੰਨੇ ਆ ਤੇ ਬਣੇ ਰਹੋ ਸਫ਼ਰ ਦੇ ਨਾਲ। ਤੇ ਬਾਕੀ ਆਪਾਂ ਪਲੇਟ ਪਲੂਟ ਵਾਲਾ ਸਿਸਟਮ ਲਵਾ ਲਿਆ ਪਿੱਛੇ ਤੇ ਹੁਣ ਨਹੀਂ ਹਿਲਦੀ। ਪਿਛਲੀ ਵਾਰੀ ਤਾਂ ਸੰਡੇ ਮੰਡੇ ਹੀ ਕਰੀ ਜਾਂਦੀ ਸੀਗੀ। ਤੇ ਬਾਕੀ ਸ਼ੰਕਰ ਵਰਗੇ ਠੀਕ ਠਾਕ ਹੋ ਜੀ? ਗੋਲੂ ਜੀ ਕਹਿੰਦੇ, ਗੋਲੂ ਬਲੌਗਰ। ਬਸ ਧੰਨਵਾਦ ਜੀ। ਤੇ ਸ਼ੰਕਰ ਟਿੱਕੀਆਂ ਵਾਲਾ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਸਾਡੇ ਸ਼ੰਕਰ 2 ਕਿਵੇਂ ਆ, ਠੀਕ ਆ? ਸੁੱਖਾ ਜੀ ਠੀਕ ਠਾਕ? ਚੰਗਾ ਚੱਲੀ ਜਾਂਦਾ?
ਵਧੀਆ ਵਧੀਆ, ਟੌਪ।
ਹੋਰ ਵਧੀਆ। ਹੋਰ ਮੈਂਬਰ ਸਾਹਿਬ ਕੀ ਹਾਲ ਚਾਲ ਨੇ?
ਕਿਰਪਾ ਬਾਬੇ।
ਠੀਕ ਠਾਕ ਆ? ਨਜ਼ਾਰੇ ਆ? ਅੱਜ ਪਛਾਣ ਚ ਨਹੀਂ ਆਉਂਦੇ, ਅੱਜ ਪਰਨਾ ਨਹੀਂ ਬੰਨਿਆ ਹਨਾ। ਹੋਰ ਸੇਕੀ ਨੇ ਅੱਗ। ਹੋਰ ਬਈ ਠੀਕ ਠਾਕ ਜੀ?
ਠੀਕ ਹੈ, ਵਧੀਆ ਜੀ।
ਚੜ੍ਹਦੀ ਕਲਾ। ਅੱਜ ਫਿਰ ਗੱਚਕ ਕਿਵੇਂ ਆ, ਸਹੀ ਚੱਲ ਰਿਹਾ ਕੰਮ? ਠੀਕ ਆ।
ਪਹਿਲੇ ਕੱਟ ਕੇ ਮੇਰਾ ਬਲੌਗ।
ਅਗਲੇ ਟੂਰ ਤੇ ਜਾਣ ਦੀ ਵੀ ਤਿਆਰੀ ਹੈ ਬਿਲਕੁਲ। ਤੇ ਕੋਈ ਜਿਹਾ ਸਮਾਨ ਜਿਹੜਾ ਜ਼ਰੂਰੀ ਨਾਲ ਲੈ ਜਾਣ ਵਾਲਾ ਹੁੰਦਾ, ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ, ਕਈ ਵਾਰ ਕਿਸੇ ਨੇ ਜਾਣਾ ਹੁੰਦਾ। ਤੇ ਇਹ ਚ ਆਪਾਂ ਸਿਆਲਾਂ ਵਾਸਤੇ, ਕਿਉਂਕਿ ਆਪਾਂ ਚੱਲੇ ਹੈਗੇ ਆ ਹਿਮਾਚਲ ਪਹਿਲਾਂ, ਸਭ ਤੋਂ ਪਹਿਲਾਂ ਦੇਖ ਲਓ ਤੇ ਸ਼ਿਮਲੇ ਵੱਲ। ਇਹ ਚ ਦੋ ਲੋਅਰਾਂ ਹੋ ਗਈਆਂ ਤੇ ਆ ਨਹਾਉਣ ਧੋਣ ਦਾ ਸਮਾਨ ਹੋ ਗਿਆ, ਬੁਰਸ਼ ਬੁਰਸ਼ ਦਾ, ਟੀ-ਸ਼ਰਟਾਂ ਤਿੰਨ ਹੋ ਗਈਆਂ, ਗਲਵਜ਼ ਹੋ ਗਏ ਆਪਣੇ ਤੇ ਦੋ ਕੋਟ ਹੋ ਗਏ ਪਤਲੇ, ਇੱਕ ਮੋਟਾ ਕੋਟ ਹੋ ਗਿਆ, ਚੱਪਲਾਂ, ਫਿਰ ਪਾਵਰ ਬੈਂਕ ਆ ਗਏ, ਬੈਗ ਆ ਗਿਆ, ਕਾਗਜ਼ ਆ ਗਿਆ ਢੱਕਣ ਵਾਸਤੇ ਤੇ ਲਿਊਬ ਆ ਜਿਹੜੀ ਚੈਨ ਤੇ ਲਾਉਣ ਵਾਸਤੇ, ਟਿਊਬ ਐਕਸਟਰਾ ਰੱਖੀ ਆ। ਤੇ ਫਿਰ ਆ ਚਾਰਜ ਕਰਨ ਵਾਸਤੇ ਐਕਸਟੈਂਸ਼ਨ ਬੋਰਡ ਆ ਗਿਆ, ਸਭ ਤੋਂ ਮੇਨ ਤਣੀ ਬੰਨ੍ਹਣ ਵਾਸਤੇ ਆਹ। ਤੇ ਫਿਰ ਕਿੱਟ ਆ ਗਈ, ਪਰਨੇ ਦੋ ਆ ਜਾਣਗੇ, ਸੇਫਟੀ ਵੈਸਟ ਸਭ ਤੋਂ ਜ਼ਰੂਰੀ ਆ। ਆਹ ਜਰਾਬਾਂ ਜਰੂਬਾਂ ਆ ਗਈਆਂ, ਆਹ ਭਾਂਡੇ ਟੀਂਡੇ ਆ ਗਏ ਤੇ ਪਾਣੀ ਦੀ ਬੋਤਲ, ਚਾਹ ਵਾਸਤੇ ਕੱਪ, ਕਿੱਟ ਤੇ ਇੰਨਾ ਕੁ ਸਮਾਨ ਆਪਾਂ ਬਾਕੀ ਇਕੱਠਾ ਕੀਤਾ ਤੇ ਕੁਛ ਹੋਰ ਦੇਖਦੇ ਹਾਂ ਜਿਹੜਾ ਰਹਿ ਗਿਆ ਹੋਇਆ ਬਾਕੀ। ਤੇ ਮੇਨ ਮੇਨ ਇੰਨਾ ਜ਼ਰੂਰੀ ਹੁੰਦਾ ਜ਼ਿਆਦਾ ਭਾਰ ਇਕੱਠਾ ਕਰਨ ਨਾਲੋਂ। ਤੇ ਬਾਕੀ ਜੇ ਕੁਛ ਯਾਦ ਆਇਆ ਤੇ ਨਾਲ ਦੀ ਨਾਲ ਪਾ ਲਾਂਗੇ। ਤੇ ਇੱਕ ਮੈਟ ਆ, ਟੈਂਟ ਬਾਈ ਨਾਲ ਦੇ ਕੋਲੇ ਹੈਗਾ ਵਾ ਤੇ ਸਲੀਪਿੰਗ ਬੈਗ ਜਿਹੜਾ ਹੈਗਾ ਸੌਣ ਵਾਸਤੇ ਉਹ ਆਪਾਂ ਚੰਡੀਗੜ੍ਹ ਤੋਂ ਲੈਣਾ ਤੇ ਦੇਖਦੇ ਹਾਂ ਰਸਤੇ 'ਚ ਜਾ ਕੇ। ਤੇ ਇੰਨਾ ਕੁ ਸਮਾਨ ਸੀਗਾ, ਬਾਕੀ ਤੁਸੀਂ ਸਾਥ ਦਿੰਦੇ ਰਹੋ, ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ ਵਲੌਗਸ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਬਈ। ਸਮਾਂ ਹੋ ਗਿਆ 10:30 ਦਾ ਤੇ ਪੈਕਿੰਗ ਆਪਣੀ ਹੋ ਗਈ ਸੀਗੀ ਡਨ। ਤੇ ਬਾਈ ਗੈਰੀ ਨਾਲ ਗੱਲਾਂ ਬਾਤਾਂ ਮਾਰਦੇ ਰਹੇ ਤੇ ਸਲਾਹ ਕਰਦੇ ਰਹੇ ਟੂਰ ਦੀਆਂ ਗੱਲਾਂ ਬਾਤਾਂ, ਹੋਰ ਪੈਕਿੰਗ ਬੁਕਿੰਗ ਦੀਆਂ। ਤੇ ਬਾਕੀ ਵਧੀਆ ਸਭ ਕੁਝ ਓਕੇ ਆ ਤੇ ਸੌਂਦੇ ਆ ਹੁਣ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਕੱਲ੍ਹ ਨੂੰ ਇੱਕ ਤਰੋ ਤਾਜ਼ੀ ਵਲੌਗ ਦੇ ਵਿੱਚ। ਤੇ ਆਪਣਾ ਸੋਮਵਾਰ ਨੂੰ ਨਵਾਂ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ ਬਈ। ਤੇ ਤਦ ਤੱਕ ਲਈ ਵੀਡੀਓ ਨੂੰ ਹੋਰ ਅੱਗੇ ਭੇਜਿਆ ਕਰੋ ਤੇ ਸਬਸਕ੍ਰਾਈਬ ਕਰਾਓ ਤੇ 1K ਕਰੋ, 10K ਨਿਕਲ ਚੱਲੇ, ਚਲੋ 10K ਵੀ ਹੋਊਗਾ ਬਈ। ਤੇ ਤੁਸੀਂ ਕਰਾਉਣਾ, ਤੁਹਾਡੀ ਜ਼ਿੰਮੇਵਾਰੀ ਹੈ ਸਭ ਦੀ। ਤੇ ਚੰਗਾ ਜੀ ਫਿਰ, ਗੁੱਡ ਨਾਈਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ 22 ਨਵੰਬਰ ਸਾਲ 2025 ਤੇ ਸਮਾਂ 7 ਕੁ ਵੱਜ ਗਿਆ ਤੇ ਆਪਾਂ ਆਏ ਸੀਗੇ ਸਾਈਕਲਿੰਗ ਤੇ ਕੋਟਕਪੂਰੇ। ਆਪਣੀ 1.5 ਘੰਟੇ ਦੇ ਵਿੱਚ ਹੋ ਗਈ ਆ 30 ਕਿਲੋਮੀਟਰ ਤੇ ਗ੍ਰੀਨ ਢਾਬੇ ਤੇ ਚਾਹ ਪਾਣੀ ਪੀਣ ਵਾਸਤੇ ਰੁਕੇ ਸੀਗੇ। ਚੱਲਦੇ ਆ ਅੱਗੇ, ਅੱਜ ਦੀ ਰਾਈਡ ਆਪਣੀ ਹੋ ਜੂਗੀ 60 ਕਿਲੋਮੀਟਰ ਦੀ। ਤੇ ਬਾਕੀ ਜਲਦੀ ਤੁਹਾਡੇ ਨਾਲ ਨਵਾਂ ਟੂਰ ਇੱਕ ਲੈ ਕੇ ਆ ਰਹੇ ਆ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਆਪਣਾ ਇੱਕੋ ਹੀ ਚੈਨਲ ਆ Punjabi Musafir, Facebook, Instagram, YouTube subscribe ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਇੱਕ ਨਵੇਂ ਸਫ਼ਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ ਆ। ਹੋਰ ਗਗਨ ਜੀ, ਮੈਨੂੰ ਵਿਚਾਲੇ ਕਰਨ ਦੋ ਮਾੜਾ ਜਿਹਾ, ਤੁਹਾਡੀ ਹਾਜ਼ਰੀ ਲਈਏ। ਹੋਰ ਗਗਨੇ, ਠੀਕ ਠਾਕ ਆ?
ਵਧੀਆ ਬਾਈ, ਚੜ੍ਹਦੀ ਕਲਾ।
ਨਿੰਜਾ ਮਾਸਕ ਵਾਲੇ ਸਾਡੇ ਗਗਨਾ ਜੀ।
ਇਹ ਨਿੰਜਾ ਮਾਸਕ ਆਪਣਾ ਨਿਸ਼ਾਨੀ ਹੈ।
ਹਾਂ ਬਿਲਕੁਲ, ਤੈਨੂੰ ਪਛਾਣਦੇ ਆ। ਹਾਂਜੀ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ। ਸਾਈਕਲ ਚਲਾਇਆ ਕਰੋ ਯਾਰ।
ਮੈਂ ਤਾਂ ਆਪ ਹਰੇਕ ਨੂੰ ਕਹਿੰਦਾ ਵੀ ਸਾਈਕਲ ਚਲਾਉਣਾ ਜ਼ਰੂਰੀ ਹੈ।
ਹਾਂ,
ਜ਼ਿੰਦਗੀ ਦਾ ਅਹਿਮ ਹਿੱਸਾ ਇਹ।
ਅੱਜ ਹੁਣ ਅਸੀਂ ਫਰੀਦਕੋਟ ਪਹੁੰਚ ਗਏ, ਸਾਨੂੰ ਪਤਾ ਨਹੀਂ ਲੱਗਿਆ ਹਜੇ, ਗੱਲੀ ਬਾਤੀ ਐਂ ਆ ਗਏ ਇੱਥੇ।
ਅੱਗੇ ਹਜੇ ਹੋਰ ਜਾਣਾ।
ਤੇ ਨਾਲੇ ਬਈ ਸਵੇਰੇ ਸਵੇਰੇ ਗੱਪਾਂ ਛੱਪਾਂ ਤੇ
ਨਾਲੇ ਬਈ ਇੰਨੇ ਲੋਕ ਤੁਹਾਨੂੰ ਕਿਤੇ ਨਹੀਂ ਮਿਲਦੇ ਅਰਲੀ ਮਾਰਨਿੰਗ।
ਤੇ ਬਾਕੀ ਮੈਨੂੰ ਨਹੀਂ ਲੱਗਦਾ ਵੀ ਕੋਈ ਇੰਨੀਆਂ ਗੱਲਾਂ ਸਵੇਰੇ ਸਵੇਰੇ ਮਾਰ ਲੈਂਦਾ ਹੋਊਗਾ ਕਿਸੇ ਨਾਲ, ਨਾ ਹੀ ਕਿਸੇ ਕੋਲ ਟਾਈਮ ਹੁੰਦਾ ਗੱਲਾਂ ਮਾਰਨ ਨੂੰ। ਇਹ ਦੋਨੇ ਕੰਮਾਂ ਨਾਲੇ ਸਾਈਕਲਿੰਗ ਕਰੋ, ਨਾਲੇ ਗੱਲਾਂ ਬਾਤਾਂ ਮਾਰੋ, ਜੋ ਮਰਜ਼ੀ ਜੱਕੜ ਮਾਰੀ ਚੱਲੋ ਤੇ ਵਧੀਆ। ਨਾਲੇ ਦਾ ਯਾਰ ਬੰਦਾ ਟੈਨਸ਼ਨਾਂ ਪੈਨਸ਼ਨਾਂ ਭੁੱਲ ਜਾਂਦਾ ਤੇ ਆਨੰਦ ਆਉਂਦਾ ਪੂਰਾ। ਤੇ ਸਾਈਕਲ ਚਲਾਓ, ਨਸ਼ੇ ਭਜਾਓ, ਸਾਈਕਲ ਚਲਾਓ, ਸਿਹਤ ਬਣਾਓ। ਸਤਿ ਸ਼੍ਰੀ ਅਕਾਲ ਜੀ। ਆਪਾਂ 30 ਕਿਲੋਮੀਟਰ ਕਰਕੇ 1 ਘੰਟਾ 45 ਮਿੰਟ ਦੇ ਵਿੱਚ ਤੇ ਪਹੁੰਚ ਗਏ ਗ੍ਰੀਨ ਢਾਬੇ ਤੇ। ਤੇ ਬਾਈ ਜੀ ਮਿਲੇ ਸੀਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਰਜੇਸ਼ ਕੁਮਾਰ ਹੈ। ਮੈਂ ਜਲੰਧਰ ਛਾਉਣੀ ਵਿਖੇ ਇੱਥੇ ਆਇਆ ਹੋਇਆ।
ਠੀਕ ਹੈ ਜੀ।
ਬੱਚਿਆਂ ਨਾਲ ਤੇ ਰੁਕਿਆ ਸੀ ਨਾਸ਼ਤਾ ਕਰਨ ਵਾਸਤੇ। ਭਾਈ ਵੀਰਾਂ ਨਾਲ ਮੇਰੀ ਮੁਲਾਕਾਤ ਹੋ ਗਈ ਤੇ ਮੈਨੂੰ ਬੜਾ ਅੱਛਾ ਲੱਗਿਆ, ਦਿਲ ਮਿਲ ਗਿਆ। ਮਹਾਰਾਜ ਨੇ ਇਹਨਾਂ ਨੂੰ ਬਹੁਤ ਤਾਕਤ ਬਰਸੇ ਖੂਬ, ਤਾਂ ਕਿ ਹੋਰ ਯਾਤਰਾ ਕਰ ਸਕਣ।
ਹਾਂਜੀ ਹਾਂਜੀ।
ਐਦਾਂ ਇਹਨਾਂ ਦਾ ਸਵਾਸਥ ਫਿਟ ਰਹੇ, ਇਹ ਸਿੱਖਿਆ ਦੇਣਗੇ ਸਾਰਿਆਂ ਨੂੰ।
ਬਿਲਕੁਲ, ਹਾਂਜੀ।
ਸਵਾਸਥ ਲੋਕਾਂ ਦੀ, ਮੇਰੇ ਵੀਰਾਂ ਦੀ, ਮੇਰੀਆਂ ਭੈਣਾਂ ਦੀ, ਉਹਨਾਂ ਦੇ ਸਵਾਸਥ ਫਿਟ ਰਹੇ। ਇਹਨਾਂ ਨਾਲ ਦੋ ਜੀ ਹੋਰ ਨੇ, ਉਹਨਾਂ ਦੇ ਸਵਾਸਥ ਫਿਟ ਰਹਿਣ, ਐਦਾਂ ਦੀ ਮਨੋਕਾਮਨਾ ਕਰਦਾ ਮੈਂ ਰੱਬ ਅੱਗੇ ਹੱਥ ਜੋੜ ਕੇ। ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ। ਹੋਰ ਠੀਕ ਠਾਕ ਹੋ ਜੀ? ਵਧੀਆ। ਹੋਰ ਬਾਈ ਵਧੀਆ ਜੀ, ਚੜ੍ਹਦੀ ਕਲਾ ਜੀ। ਹੋਰ ਪਰਿਵਾਰ ਵਧੀਆ ਜੀ?
ਬਹੁਤ ਮਿਹਰਬਾਨੀ।
ਵਧੀਆ ਲੱਗਿਆ ਜੀ ਮਿਲ ਕੇ, ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਦੀ ਚਾਹ ਗ੍ਰੀਨ ਢਾਬੇ ਦੇ ਵਿਦ ਗਗਨਾ ਜੀ ਤੇ ਇੱਧਰ ਪਰਮਿੰਦਰ ਸਿੰਘ ਪੈਂਦਾ ਜੀ।
ਠੀਕ ਠਾਕ।
ਚੜ੍ਹਦੀ ਕਲਾ ਜਾਂ ਚਾਹ ਤਾਂ ਪੂਰੀ ਘੈਂਟ ਹੁੰਦੀ ਆ।
ਚਾਹ ਬਹੁਤ ਸਵਾਦ ਬਣਾਈ।
ਬਾਕੀ ਆ ਰੋਡ ਤੇ ਬੜੀ ਖੂਬਸੂਰਤੀ ਆ, ਸੋਹਣੇ ਸੋਹਣੇ ਫੁੱਲ ਤੇ ਪਤਾ ਨੀ ਲਾਏ ਆ ਕਿ ਆਟੋਮੈਟਿਕ ਕੀ ਹਿਸਾਬ ਕਿਤਾਬ ਆ, ਤੇ ਬੜੇ ਘੈਂਟ ਲੱਗਦੇ ਆ, ਸਾਰੇ ਲੱਗੇ ਹੋਏ ਆ ਉਹ ਦੂਰ ਤੱਕਰ। ਸਮਾਂ ਹੋ ਗਿਆ ਇਸ ਟਾਈਮ 10:30 ਦਾ ਤੇ ਆਪਾਂ 3 ਘੰਟੇ 32 ਮਿੰਟ ਦੇ ਵਿੱਚ 61 ਕਿਲੋਮੀਟਰ ਦੀ ਰਾਈਡ ਕਰਕੇ ਪਿੰਡ ਪਹੁੰਚ ਗਏ ਸੀਗੇ। ਤੇ ਬਾਕੀ ਸਾਡੇ ਗਗਨਾ ਜੀ ਬੈਠੇ ਆ। ਗਗਨਾ ਜੀ, ਠੀਕ ਠਾਕ ਹੋ?
ਚੜ੍ਹਦੀ ਕਲਾ।
ਕੋਈ ਅਚਾ ਤਾਂ ਨਹੀਂ ਆਈ?
ਜਮਾਂ ਅਜਾ ਨਹੀਂ ਆਈ।
ਜਮਾਂ ਨਹੀਂ ਆਈ, ਠੀਕ ਆ।
ਜਮਾਂ
ਤੇ ਬਾਕੀ ਸਾਡੇ ਡੌਗੇਜ ਪਈ ਆ, ਇਹ ਵੀ ਜਮਾਂ ਸਾਈਡ ਤੇ ਬੈਠੇ, ਜਮਾਂ ਸੜਕ ਤੇ ਨਹੀਂ ਇਹ। ਤੇ ਵਧੀਆ ਐ, ਮਤਲਬ ਥੱਲੇ ਥੱਲੇ ਜਮਾਂ ਨਹੀਂ ਆਉਂਦੇ ਗੇ, ਸਾਈਡ ਤੇ ਬੈਠੇ ਆ ਪੂਰੇ, ਉਹ ਆ ਪੜ੍ਹੇ ਲਿਖੇ। ਤੇ ਚੱਲਦੇ ਆ ਹੁਣ, ਚੱਲਦੇ ਆ ਹੁਣ ਘਰੇ ਜਾ ਕੇ ਰੋਟੀ ਪਾਣੀ ਛਕਦੇ ਆ।
ਹਾਂ, ਉੱਪਰ ਬੰਦਾ ਨਹੀਂ ਵੜਨ ਦਿੰਦੇ ਏਰੀਏ 'ਚ।
ਤੇ ਬਾਕੀ ਸਾਡੇ ਪਾਲਾ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ, ਤੁਸੀਂ ਸੁਣਾਓ?
ਵਧੀਆ, ਘਰ ਪਰਿਵਾਰ ਵਧੀਆ?
ਹਾਂ, ਵਧੀਆ, ਕਿਰਪਾ ਵੀਰੇ।
ਠੀਕ ਆ, ਵਧੀਆ, ਕਿਰਪਾ ਹੀ ਚਾਹੀਦੀ ਆ।
ਹੋਰ ਚਾਹ ਛਕੋਗੇ ਜੀ?
ਕੰਮ ਬਸ ਮਿਹਰਬਾਨੀ, ਕੰਮ ਕਾਰ ਠੀਕ ਠਾਕ ਜੀ?
ਹਾਂਜੀ ਵੀਰੇ, ਕਿਰਪਾ।
ਚੱਲ ਮਿਲਦੇ ਆ ਫਿਰ, ਨਹਾ ਧੋ ਕੇ ਆਉਣਾ ਮੈਂ।
ਠੀਕ ਹੈ ਵੀਰੇ, ਕਿਰਪਾ।
ਠੀਕ ਆ ਬਾਈ, ਧੰਨਵਾਦ।
ਠੀਕ ਹੈ ਵੀਰੇ।
ਮੈਂ 10:30 ਦਾ ਹੋ ਗਿਆ ਤੇ ਰੋਟੀ ਦੀ ਭੁੱਖ ਲੱਗੀ ਹੋਈ ਸੀਗੀ ਤੇ ਉੱਤੋਂ ਗੋਭੀ ਵਾਲੇ ਪਰੌਂਠੇ ਮਿਲ ਗਏ, ਸੋਨੇ ਤੇ ਸੁਹਾਗਾ ਹੋ ਗਿਆ। ਹੁਣ ਚਾਰ ਪੰਜਾਂ ਨੂੰ ਦੇ ਕੇ ਤੇਲ ਤੇ ਨਹਾ ਧੋ ਕੇ ਫਿਰ ਕੰਮ ਧੰਦਾ ਕੋਈ ਕਰਦੇ ਆ, ਤਿਆਰੀਆਂ ਸ਼ਿਆਰੀਆਂ। ਟਾਈਮ ਹੋ ਗਿਆ 12 ਵਜੇ ਦਾ ਤੇ ਆਪਾਂ ਪਲੇਟ ਤਾਂ ਤਿਆਰ ਕਰਾ ਲਈ ਤੇ ਦੂਜਾ ਸਾਈਕਲ ਦੇ ਅੱਗੇ ਐਰਕੀ ਲਾਉਣ ਵਾਸਤੇ ਤਿਆਰ ਕਰਾਇਆ ਆਪਾਂ, ਤੇ ਇੱਕ ਅੱਗੇ ਲਾਵਾਂਗੇ, ਇੱਕ ਬੈਗ ਤੇ ਲਾਵਾਂਗੇ। ਤਿਆਰ ਕੀਤਾ ਹੈਗਾ ਬਾਈ ਨੇ, ਧੰਨਵਾਦ ਬਾਈ ਤਿਆਰ ਕਰਨ ਵਾਸਤੇ, ਵਧੀਆ ਬਣਿਆ ਪੂਰਾ ਘੈਂਟ। ਤੇ ਜੇ ਕਿਸੇ ਨੇ ਵੀ ਕੋਈ ਵੀ ਐਵੇਂ ਦਾ ਤਿਆਰ ਕਰਾਉਣਾ ਹੋਵੇ ਬਈ ਤਾਂ ਪਾਲੇ ਬਾਈ ਨਾਲ ਕੰਟੈਕਟ ਕਰ ਸਕਦਾ। ਪਿੰਡ ਭਲੂਰ, ਪੰਜਾਬ ਐਂਡ ਸਿੰਧ ਬੈਂਕ ਦੇ ਕੋਲੇ, ਪੁਰਾਣੀ ਕੋਲੇ ਦੁਕਾਨ ਆ ਬਾਈ ਦੀ। ਤੇ ਜ਼ਰੂਰ ਮੌਕਾ ਦਿਓ, ਕੋਈ ਵੀ ਆਨਲਾਈਨ ਕੰਮ ਕਰਾਉਣਾ, ਕੁਛ ਵੀ ਕਰਾਉਣਾ ਬਾਈ, ਸਾਰਾ ਕੁਝ ਹੀ ਕਰ ਦਿੰਦੇ ਆ, ਪੈਨਸ਼ਨਾਂ ਪੁੰਸ਼ਨਾਂ ਸਾਰੇ ਕਾਹੇ ਦਾ ਨਾ, A to Z ਕੋਈ ਵੀ ਆਨਲਾਈਨ ਕੰਮ ਆ ਤੇ ਹਰੇਕ ਕੰਮ ਕਰੂਗਾ ਬਾਈ। ਤੇ ਸਾਰਾ ਕੁਝ ਜਾਤੀ ਸਰਟੀਫਿਕੇਟ ਜੇ ਵੋ। ਤੇ ਆਹ ਬਾਈ ਦਾ ਨੰਬਰ ਆ, ਕਰਿਓ ਸੰਪਰਕ, ਮੇਲ ਤੇ ਨੰਬਰ ਦੋਨੇ ਨੰਬਰ ਚੱਲਦੇ ਬਾਈ, ਦੋਨੇ ਨੰਬਰ ਚੱਲਦੇ, ਕਰਿਓ ਸੰਪਰਕ। ਤੇ ਬੈਂਕਾਂ ਬੂੰਕਾਂ ਦੇ ਕੰਮ ਸਾਰਾ ਕੁਝ। ਸਮਾਂ ਹੋ ਗਿਆ 7 ਵਜੇ ਦਾ ਤੇ ਆਪਾਂ ਤਿਆਰੀ ਸ਼ਿਆਰੀ ਸਾਰੀ ਵੱਟ ਲਈ ਆ ਤੇ ਬਾਕੀ ਪੈਕਿੰਗ ਪੁਕਿੰਗ ਹੋ ਗਈ ਆ। ਪਲੇਟ ਦਾ ਰੌਲਾ ਸੀਗਾ, ਪਲੇਟ ਵੀ ਆਪਾਂ ਫਿੱਟ ਕਰਾ ਲਈ ਤੇ ਰਹਿੰਦਾ ਖੁੰਦਾ ਸਮਾਨ ਸੀਗਾ ਆਪਣਾ ਜਿਹੜਾ ਮੇਨ ਨਹਾਉਣ ਧੋਣ ਦਾ।
ਕਿਹੜਾ?
ਤੇ ਬਾਕੀ ਰੋਟੀ ਪਾਣੀ ਛਕ ਲਿਆ ਤੇ ਟਾਈਮ ਪਤਾ ਨਹੀਂ ਕਿੰਨੇ ਦਾ ਹੋਇਆ, 9 ਕੁ ਦਾ ਹੋਇਆ ਹੋਊਗਾ ਤੇ ਭੁੱਲ ਗਏ, ਦੇਖਿਆ ਨਹੀਂ ਆਪਾਂ। ਤੇ ਬਾਕੀ ਦੁੱਧ ਪੀ ਲਿਆ ਤੇ ਟੂਰ ਤੇ ਜਾਣ ਵਾਸਤੇ ਆਪਣੇ ਸਮਾਨ ਰੈਡੀ ਆ ਤੇ ਆਹ ਡੱਬੇ 'ਚ ਪਾ ਕੇ ਨਾਲ ਲੈ ਕੇ ਜਾਵਾਂ ਕਿਉਂਕਿ ਰਾਹ ਦੇ ਵਿੱਚ ਖਾਧਾ ਜਾਂਦਾ। ਤੇ ਮਖਾਣੇ ਮਖੂਣੇ ਰੱਖ ਲਏ ਆਪਾਂ ਤੇ ਪੈਕਿੰਗ ਆਪਣੀ ਡਨ ਹੋ ਗਈ ਆ। ਤੇ ਇਹ ਤੋਂ ਬਾਅਦ ਕੱਲ੍ਹ ਨੂੰ ਚਾਲੇ ਪਾ ਦਾਂਗੇ। ਤੇ ਇਹੀ ਗੱਲਬਾਤ ਆ ਬਾਕੀ। ਗੁੱਡ ਨਾਈਟ ਮੇਰੇ ਵੱਲੋਂ। ਤੇ ਅੱਜ ਦਾ ਇੰਨਾ ਹੀ ਦਿਨ ਸੀ ਬਸ, ਵਧੀਆ ਰਿਹਾ ਅੱਜ ਦਾ ਦਿਨ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਹੋਰ ਖਿੱਚ ਕੇ ਸਪੋਰਟ ਕਰੋ, ਕਿਉਂਕਿ ਹੁਣ ਇੱਕ ਹੋਰ ਨਵਾਂ ਟੂਰ ਤੁਹਾਡੇ ਵਾਸਤੇ ਲੈ ਕੇ ਆ ਰਹੇ ਆਂ। ਐਵੇਂ ਨਵੇਂ ਨਵੇਂ ਟੂਰ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਸ਼ੇਅਰ ਸਪੋਰਟ ਕਰਦੇ ਰਹੋ। ਮਿਲਦੇ ਹਾਂ ਫਿਰ ਕੱਲ੍ਹ ਨੂੰ, ਰੱਬ ਰਾਖਾ।